हाँ। तो हम लोग ने गलती के लिए अरदास भी करवा ली हाँ। और माफीनामा भी लिख के दे दिया हाँ। कि हम लोग से भूल हुआ संज्ञानता में वो बच्ची से गलती हो गई मैं एक गल जवाब दो ये देओ। जी जी वो बच्ची है जो कौन जो भी सी वो बच्चा सी बच्ची सी जी उन्हें ये क्यों नहीं गलती करती भी रोड दे उते ट्रक चल दे गड्डियां किसे थले आए क्यों नहीं मर गई ਤੁਸੀਂ ਤੁਸੀਂ ਇਹ ਕੀ ਸੋਚਦੇ ਹੋ ਵੀ ਬਹੁਤ ਸੌਖਾ ਤਰੀਕਾ ਵਾ ਵੀ ਪਹਿਲਾਂ ਗੁਨਾਹ ਕਰੋ ਤੇ ਗੁਨਾਹ ਕਰਕੇ ਤੇ ਫਿਰ ਜਾ ਕੇ ਮਾਫੀ ਮੰਗ ਲਓ ਤੇ ਤੁਸੀਂ ਜਦੋਂ ਆ ਰਹੀ ਆ ਉਦੋਂ ਤੇ ਨਾਲ-ਨਾਲ ਸਾਰੇ ਚੱਲ ਰਹੇ ਆ ਉਹਦੀ ਵੀਡੀਓ ਬਣ ਰਹੀ ਆ ਉਹ ਉੱਥੇ ਬੈਠ ਰਹੀ ਆ ਸਾਰਾ ਟਕਵਾਂਜ ਜਿਹੜਾ ਵਾ ਉਹ ਸਾਰਾ ਚੱਲ ਰਿਹਾ ਵਾ ਉਦੋਂ ਕਿਉਂ ਨਹੀਂ ਤੁਸੀਂ ਘੁੱਟੋ ਫੜ ਕੇ ਉਹਨੂੰ ਇਹ ਗੱਲ ਕਹਿ ਦਿੱਤੀ ਜਾਂ ਉਹਨੂੰ ਬਾਹਰ ਲੈ ਕੇ ਦਰਬਾਰ ਚੋਂ ਮਹਾਰੇ ਦੀ ਹੁਰੀ ਚੋਂ ਵੀ ਨਾ ਪੁੱਤੇ ਤਾਂ ਗਲਤ ਕੀਤਾ ਤੂੰ ਤੁਸੀਂ ਤਾਂ ਸਾਰੇ ਇੰਜੋਏ ਕਰ ਰਹੇ ਹੋ ਤੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾੰਗ ਰਚਨ ਦਾ ਮਾਮਲਾ ਲਗਾਤਾਰ ਵਾਦਾ ਜਾ ਰਿਹਾ ਹੈ ਇਸ ਮਾਮਲੇ 'ਚ ਹੁਣ ਸਿੱਖ ਜਥੇਬੰਦੀਆਂ ਅੱਗੇ ਆਈਆਂ ਨੇ ਅਤੇ ਉਹਨਾਂ ਵੱਲੋਂ ਮੱਧ ਪ੍ਰਦੇਸ਼ ਦੇ ਸਡੋਲ 'ਚ ਹੋਏ ਇਸ ਪੂਰੇ ਘਟਨਾਕਰਮ ਦੀ ਜਿੱਥੇ ਨਿੰਦਾ ਕੀਤੀ ਗਈ ਹੈ ਉੱਥੇ ਹੀ ਸਡੋਲ 'ਚ ਰਹਿਣ ਵਾਲੇ ਸਿੱਖਾਂ ਨੂੰ ਜਿਨ੍ਹਾਂ ਵੱਲੋਂ ਇਸ ਪੂਰੇ ਘਟਨਾਕਰਮ ਨੂੰ ਅੰਜਾਮ ਦਿੱਤਾ ਗਿਆ ਉਹਨਾਂ ਨੂੰ ਸਖਤ ਤਾੜਨਾ ਕੀਤੀ ਗਈ ਹੈ ਦਰਸਲ ਨੇ ਹੰਗ ਸਿੰਘ ਪਰਮਜੀਤ ਸਿੰਘ ਕਾਲੀ ਵੱਲੋਂ ਸੜੌਲ ਦੇ ਰਹਿਣ ਵਾਲੇ ਇੱਕ ਸਿੱਖ ਵਿਅਕਤੀ ਨੂੰ ਫੋਨ ਕੀਤਾ ਗਿਆ ਅਤੇ ਉਸ ਨੂੰ ਇਸ ਪੂਰੇ ਮਾਮਲੇ 'ਚ ਤਾੜਨਾ ਕੀਤੀ ਗਈ ਹੈ। ਇਹ ਨਹੀਂ ਨਹੀਂ ਪਰਮਜੀਤ ਸਿੰਘ ਕਾਲੀ ਨੇ ਇਹਨਾਂ तमाम ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬਾ ਕੇ ਆਪਣੀ ਭੁੱਲ ਬਖਸ਼ਾਉਣ ਲਈ ਵੀ ਕਿਹਾ ਗਿਆ ਹੈ। ਹਾਲਾਂਕਿ ਦੂਜੇ ਪਾਸੇ ਮੱਧ ਪ੍ਰਦੇਸ਼ ਦੇ ਇਹ ਸਿੰਘ ਇਹ ਕਹਿੰਦੇ ਸੁਣਾਈ ਦਿੱਤੇ ਕਿ ਬੱਚਿਆਂ ਵੱਲੋਂ ਇਸ ਪੂਰੇ ਘਟਨਾਕਰਮ ਨੂੰ ਅੰਜਾਮ ਦਿੱਤਾ ਗਿਆ ਅਤੇ ਉਹਨਾਂ ਤੋਂ ਵੱਡੀ ਗਲਤੀ ਹੋਈ ਏ ਜਿਸ ਦੀ ਕਿ ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਜਾ ਕੇ ਮੁਆਫੀ ਵੀ ਮੰਗੀ ਗਈ ਏ ਤੁਹਾਨੂੰ ਪਰਮਜੀਤ ਸਿੰਘ ਅਕਾਲੀ ਅਤੇ ਇਸ ਸਿੰਘ ਵਿਚਾਲੇ ਹੋਈ ਪੂਰੀ ਗੱਲਬਾਤ ਸੁਣਾ ਦਿੰਨੇ ਆ ਜੀ ਹਲੋ ਹਾਂ ਜੀ ਹਾਂ ਜੀ ਕਿਸ਼ਨ ਜੀ ਬੋਲਦੇ ਹਾਂ ਹਾਂ ਜੀ ਕਿਸ਼ਨ ਜੀ ਮੈਂ ਬਾਬਾ ਪਰਮਜੀਤ ਸਿੰਘ ਅਕਾਲੀ ਬੋਲਦਾ ਸੇਵਾਦਾਰ ਹਾਂ ਸ਼੍ਰੀ ਅਮਰਸਰ ਸਾਹਿਬ ਤੋਂ ਜੀ ਜੀ ਹਾਂ 2 ਮਿੰਟ ਕਰਨੀ ਤੋਂ ਉਹਨਾਂ ਵਿਚਾਰ ਜੀ ਬੋਲੀਏ ਜਿਹੜੀ ਉਹ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਤੁਸੀਂ ਕਿਸੇ ਮਨੁੱਖ ਨੂੰ ਜਾਂ ਕਿ ਕਿਸੇ ਬੱਚੇ ਨੂੰ ਪਤਾ ਨਹੀਂ ਕੌਣ ਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਬਣਾ ਕੇ ਜੀ ਤੇ ਉਹ ਤੁਸੀਂ ਜਿਹੜਾ ਉਹ ਟਕਵਾਂਂਝਰ ਚ ਆ ਸੀਗਾ ਜੋ ਤੁਸੀਂ ਕਰ ਰਹੇ ਸੀਗੇ ਉਹ ਜੀ ਉਹ ਉਹ ਤੁਸੀਂ ਪ੍ਰਬੰਧਕ ਹੋ ਮਤਲਬ ਸਾਰਾ ਇਸ ਦੇ ਨਹੀਂ ਉਹ کیا ہوا ਕਹਿੰਦੇ ਕਿ ਗਲਤੀ से ਬੱਚੇ ਜੋ ਹੈ वो उसने स्वरूप में आ गई जिसकी हम लोग को जानकारी नहीं थी तो आज हम लोग गुरुद्वारा प्रबंधक कमेटी के पास कल भी गए थे आज भी गए थे तो हम लोग ने गलती के लिए अरदास भी करवा ली और माफीनामा भी लिख के दे दिया कि हम लोग से भूल व संज्ञानता में वो बच्ची से गलती हो गई मेनू एक गल का जवाब दो जी ਪੀ ਜਿਹੜੀ ਉਹ ਬੱਚੀ ਆ ਜਾਂ ਜੋ ਕੌਣ ਜੋ ਵੀ ਸੀ ਉਹ ਬੱਚਾ ਸੀ ਬੱਚੇ ਸੀ ਜੀ ਉਹਨੇ ਇਹ ਕਿਉਂ ਨਹੀਂ ਗਲਤੀ ਕਰਤੀ ਵੀ ਰੋਡ ਦੇ ਉੱਤੇ ਟਰੱਕ ਚੱਲਦੇ ਗੱਡੀਆਂ ਚੱਲਦੀਆਂ ਕਿਸੇ ਥੱਲੇ ਆਏ ਕਿਉਂ ਨਹੀਂ ਮਰ ਗਈ ਆਪ ਦੇਖੀ ਨਾ ਲੌਜੀਕਲੀ ਵੇਖੋ ਮੈਂ ਤੁਹਾਡੀ ਗੱਲ ਸੁਣੀ ਆ ਨਾ ਜੀ ਹਾਂ ਤੁਸੀਂ ਲੌਜੀਕਲੀ ਮੈਨੂੰ ਮੇਰੀ ਗੱਲ ਦਾ ਵੀ ਤਾਂ ਜਵਾਬ ਦੇ ਕੇ ਸੰਤੁਸ਼ਟ ਕਰ ਦਿਓ ਨਾ ਕਿ ਜੇ ਉਹ ਬੱਚੀ ਜਿਹੜੀ ਆ ਉਹਨੇ ਇਦਾਂ ਦਾ ਕੁਝ ਕਿਉਂ ਨਹੀਂ ਕਰ ਲਿਆ ਦੂਸਰੀ ਗੱਲ ਤੁਸੀਂ ਇਹ ਗੱਲ ਕਹੀ ਕਿ ਅਸੀਂ ਜਾ ਕੇ ਤੇ ਉੱਥੇ ਮਾਫੀ ਮੰਗ ਲਈ ਤੇ ਮਾਫੀਨਾਮਾ ਲੇ ਕੇ ਦੇ ਦਿੱਤਾ ਹਨ ਜੀ ਇਹ ਮਤਲਬ ਤੁਹਾਡੇ ਵਾਸਤੇ ਇਹ ਨਾ ਇਹ ਬਹੁਤ ਵਧੀਆ ਤਰੀਕਾ ਲੱਗਦਾ ਤੁਹਾਨੂੰ ਪਹਿਲਾਂ ਮੇਰੀ ਬੇਨਤੀ ਸੁਣੋ ਮੈਂ ਤੁਹਾਡੀ ਥੋੜੀ ਸੀ ਮੇਰੀ ਗੱਲ ਨਾ ਟੋਕਿਓ ਮੇਰੀ ਗੱਲ ਹੋ ਰਿਆਂ ਨੂੰ ਫਿਰ ਤੁਸੀਂ ਬੋਲਿਓ ਬਾਰੀ ਬਾਰੀ ਗੱਲ ਕਰਦੇ ਆਪਾਂ ਤੁਸੀਂ ਤੁਸੀਂ ਇਹ ਕੀ ਸੋਚਦੇ ਹੋ ਬਹੁਤ ਸੌਖਾ ਤਰੀਕਾ ਵਾ ਵੀ ਪਹਿਲਾਂ ਗੁਨਾਹ ਕਰੋ ਤੇ ਗੁਨਾਹ ਕਰਕੇ ਤੇ ਫਿਰ ਜਾ ਕੇ ਮਾਫੀ ਮੰਗ ਲਓ ਤੇ ਉਹੋ ਜੇ ਤੁਹਾਨੂੰ ਜਿਹੜੇ ਉਹ ਗਾੜੀ ਨੂੰ ਮaaf ਕਰਨ ਵਾਲੇ ਉੜ ਗਏ ਜਿਨ੍ਹਾਂ ਤੁਹਾਨੂੰ ਮaaf ਕਰਤਾ ਜਾਂ ਕਰ ਦੇਣਗੇ ਇਹ ਪਤਾ ਗੱਲ ਕੀ ਆ ਅਛਾ ਤੁਹਾਨੂੰ ਨਹੀਂ ਪਤਾ ਵੀ ਗੁਰੂਆਂ ਦੇ ਪਾਸ਼ਾ ਦਾ ਰੂਪ ਨਹੀਂ ਕੋ ਬਣਾ ਸਕਦਾ ਮੰਨ ਲਓ 1 ਮਿੰਟ ਵਾਸਤੇ ਵੀ ਉਹ ਬੱਚੀ ਨੇ ਗਲਤੀ ਕੀਤੀ ਆ ਜਦ ਕਿ ਹੈ ਨਹੀਂ ਜਾਣ ਬੁਝ ਕੇ ਨਹੀਂ ਜੋ ਵੀ ਲਾ ਲਓ ਤਾਂ ਜਦੋਂ ਉਹ ਆਈ ਜਦੋਂ ਉਹ ਆ ਰਹੀ ਸੀ ਜਦੋਂ ਤੁਸੀਂ ਉਹ ਸਾਰਾ ਕੁਝ ਕਰ ਰਹੇ ਸੀ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ ਬੱਚੇ ਨੂੰ ਤੁਸੀਂ ਉਦੋਂ ਕਿਉਂ ਨਹੀਂ ਬੋਮ ਫੜ ਕੇ ਕਹਿ ਦਿੱਤਾ ਵੀ ਨਾ ਪੁੱਤੇ ਕੰਮ ਨਹੀਂ ਕਰਨਾ ਲਾ ਦੇ ਆ ਸਾਰਾ ਕੁਝ ਅਗਿਆਨਤਾ ਵਾਸ ਹੋ ਗਿਆ ਬਹੁਤ ਬੜੀ ਗਿਆਨਤਾ ਵਾਸ ਤੇ ਕਿਸ਼ਨ ਜੀ ਇਹ ਹੀ ਕੰਮ ਹੋਣਾ ਸੀਗਾ ਅਗਿਆਨਤਾ ਵਾਸ ਕੁਛ ਹੋਰ ਕਿਉਂ ਨਹੀਂ ਕਰ ਲਿਆ ਤੁਸੀਂ ਆ ਉਸਕੇ ਲਈ ਤਾਂ ਹਮ ਲੋਕ ਮਾਫੀ ਮੰਗ ਰਹੇ ਹਾਂ وہی ਤਾਂ ਗੱਲ ਆ ਨਾ ਕਿਸ਼ਨ ਜੀ ਮੈਂ ਵੀ ਤਾਂ ਉਹ ਹੀ ਤੁਹਾਨੂੰ ਕਹਿ ਰਿਹਾ ਨਾ ਵੀ ਇਹ ਤਾਂ ਬੜਾ ਸੌਖਾ ਤਰੀਕਾ ਵਾ ਨਾ ਵੀ ਪਹਿਲਾਂ ਗਲਤੀ ਕਰੋ ਹਜ਼ਾਰਾਂ ਲੱਖਾਂ ਕਰੋੜਾਂ ਜਿਹੜੀਆਂ ਸਿੱਖ ਸੰਗਤਾਂ ਨੇ ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਤਿਕਾਰ ਕਰਦੀਆਂ ਨੇ ਗੁਰੂ ਮੰਨਦੀਆਂ ਨੇ ਤੁਸੀਂ ਉਹਨਾਂ ਦੇ ਦਿਲ ਦਿਖਾਓ

ਵੀ ਮੰਨ ਲੋ ਬੱਚੀ ਸਰੂਪ ਲੈ ਕੇ ਆ ਗਈ ਸਹੀ ਤੇ ਤੁਸੀਂ ਜਦੋਂ ਉਹ ਆ ਰਹੀ ਆ ਉਦੋਂ ਤੇ ਨਾਲ ਨਾਲ ਸਾਰੇ ਚੱਲ ਰਹੇ ਆ ਉਹਦੀ ਵੀਡੀਓ ਬਣ ਰਹੀ ਆ ਉਹ ਉੱਥੇ ਬੈਠ ਰਹੀ ਆ ਸਾਰਾ ਟਕਵਾਂ ਜਿਹੜਾ ਵਾ ਉਹ ਸਾਰਾ ਚੱਲ ਰਿਹਾ ਵਾ ਉਦੋਂ ਕਿਉਂ ਨਹੀਂ ਤੁਸੀਂ ਗੁੱਟੋਂ ਫੜ ਕੇ ਉਹਨੂੰ ਇਹ ਗੱਲ ਕਹਿ ਦਿੱਤੀ ਜਾਂ ਉਹਨੂੰ ਬਾਹਰ ਲੈ ਕੇ ਦਰਬਾਰ ਚੋਂ ਮਹਾਰਾਜੀ ਦੀ ਹੁਰੀ ਚੋਂ ਵੀ ਨਾ ਪੁੱਤੇ ਤਾਂ ਗਲਤ ਕੀਤਾ ਤੂੰ ਤੁਸੀਂ ਤਾਂ ਸਾਰੇ ਇੰਜੋਏ ਕਰ ਰਹੇ ਹੋ ਉੱਤੇ ਇਹ ਤਾਂ ਜਿਵੇਂ ਪੂਰੇ ਐ ਪਲਾਨਿੰਗ ਕਰਕੇ ਪੂਰਾ ਸੋਚ ਸਮਝ ਕੇ ਇਹ ਕਿਦਾਂ ਸਿੱਖਾਂ ਦਾ ਮੂੰਹ ਚਲਾਉਣਾ ਜਿਹੜੇ ਤੁਸੀਂ ਸਿੰਧੀ ਸਮਾਜ ਦੇ ਭੈਣ ਭਰਾ ਨੇ ਨਾ ਇੰਨਾ ਸਤਿਕਾਰ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮੈਂ ਆਪਣੀ ਅੱਖੀਂ ਦੇਖਦਾ ਵਾਂ ਆਪਣੀ ਅੱਖੀਂ ਬੇਸ਼ੱਕ ਉਹ 100% ਜਿਹੜੇ ਆ ਉਹ ਪ੍ਰਪੇਅਰ ਨਹੀਂ ਹੈਗੇ ਸਿਧਾਂਤਾਂ ਪ੍ਰਤੀ ਮਰਿਆਦਾ ਪਤੀ ਪਰ ਉਹਨਾਂ ਦਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਤੀ ਸ਼ਰਧਾ ਵਿਸ਼ਵਾਸ ਇੰਨਾ ਜ਼ਿਆਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੁਸੀਂ ਵੀ ਸਿੰਧੀ ਸਮਾਜ ਦੇ ਵਿੱਚੋਂ ਹੀ ਹੈ ਨਾ ਜੀ ਤੇ ਤੁਸੀਂ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਮੰਨਦੇ ਜੀ ਨਾ ਸਤਿਕਾਰ ਕਰਦੇ ਜੀ ਗੁਰਬਾਣੀ ਦਾ ਅਭੀ ਹਮ ਲੋਗ 11 ਦਿਨ ਇਸ ਸਮਾਜ ਕੇ ਸਾਥ ਪ੍ਰਵਾਹ ਫੇਰੀ ਵਗੈਰਾ ਨਿਕਾਲ ਰਹੇ ਥੇ ਹਾਂ ਸਪੋਰਟ ਕਰ ਰਹੇ ਥੇ ਕਰ ਰਹੇ ਸੀ ਨਾ ਔਰ ਗੁਰੂ ਗ੍ਰੰਥ ਸਾਹਿਬ ਜੀ ਕੇ ਪ੍ਰਤੀ ਹਮ ਲੋਗ ਸਮਰਪਿਤ ਹੈ ਹਰ ਤਰ੍ਹਾਂ ਸੇ ਮੈਂ ਤਾਂ ਤੁਹਾਨੂੰ ਉਹੀ ਕਹਿ ਰਿਹਾ ਵਾਂ ਕਿ ਜਿਹੜਾ ਸਿੰਧੀ ਸਮਾਜ ਆ ਉਹਦਾ ਇੱਕ ਬਹੁਤ ਵੱਡਾ ਵਰਗ ਗੁਰੂਆਂ ਦੇ ਪਾਤਸ਼ਾਹ ਜਿਹਦਾ ਬਹੁਤ ਸਤਿਕਾਰ ਕਰਦਾ ਜਿੰਨਾ ਕਿ ਮੈਨੂੰ ਪਤਾ ਮੁੰਬਈ ਦੇ ਵਿੱਚ ਤੁਹਾਡੇ ਇੱਥੇ ਗੁਰਪ੍ਰੀਤ ਸਿੰਘ ਰਿੰਕੂ ਨੇਕ ਜੀ ਰਿੰਕੂ ਵੀਰ ਜੀ ਕਿਹਾ ਜਾਂਦਾ ਉਹਨਾਂ ਨੂੰ ਉਹ ਮੈਂ ਦੇਖਦਾ ਹਾਂ ਅਮਰਤਵੇਲਾ ٹرسٹ ਚਲਾਉਂਦੇ ਆ ਹਾਂ ਬੇਸ਼ੱਕ ਭਾਵੇਂ 100% ਨਹੀਂ ਕੁਝ ਖਾਮੀਆਂ ਹੋਣਗੀਆਂ ਉਹਨਾਂ ਦੇ ਅੰਦਰ ਕੁਝ ਗਲਤੀਆਂ ਵੀ ਹੋ ਸਕਦੀਆਂ ਉਹਨਾਂ ਦੇ ਕੋਲ ਕੋਈ ਹੋਈਆਂ ਹੋਣ ਜਾਂ ਹੋ ਜਾਣ ਭਵਿੱਖ 'ਚ ਮਨੋਕੇ ਆ ਹਨਾ ਤੇ ਦੂਜੀ ਗੱਲ ਵੀ ਜਿਹੜੇ ਉਹਦਾ ਨੇ ਸਾਹਮਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠੇ ਹੁੰਦੇ ਨੇ ਸੰਗਤਾਂ ਸਿੰਧੀ ਸਮਾਜ ਦੀਆਂ ਹਨਾ ਉਹ ਗੁਰਬਾਣੀ ਪੜ੍ਹਦੇ ਨੇ ਅਮਰਤਵੇਲਾ ਸਾਹਮਣੇ ਨੇ ਨਾਮ ਜਪਦੇ ਨੇ ਚਲੋ ਮੈਂ ਇਹ ਗੱਲ ਹੋ ਸਕਦਾ ਵੀ ਕਿਤੇ ਮर्यादा ਦੇ ਵਿੱਚ 100% ਨਹੀਂ ਤੇ ਕੁਝ ਪਰਸੈਂਟ ਜਿਹੜਾ ਵਾ ਉਹਨਾਂ ਕੋਈ ਢਿੱਲ ਜਿਹੜੀ ਆ ਉਹ ਰਹਿ ਜਾਂਦੀ ਹੋਵੇ ਹੈਨਾ ਜਾਂ ਉਹ ਕਿਉਂਕਿ ਪ੍ਰੋਪਰ ਜਿਹੜੇ ਜਿੰਨੇ ਵੀ ਸਾਡੇ ਉਸ ਸਿੰਧੀ ਭੈਣ ਭਰਾ ਨੇ ਉਹਨਾਂ ਨੂੰ ਸਾਰੀ ਮਰਿਆਦਾ ਨਹੀਂ ਪਤਾ ਕਿਤੇ ਹੋ ਸਕਦਾ ਕੋਈ ਨਿੱਕੀ ਮੋਟੀ ਉਹਨਾਂ ਕੋਈ ਗਲਤੀ ਹੋ ਜੇ ਪਰ ਪਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਗੁਰੂ ਮੰਨਦੇ ਨੇ ਗੁਰੂ ਰੰਸਾ ਜੀ ਨੂੰ ਮੱਥਾ ਟੇਕਦੇ ਨੇ ਗੁਰਬਾਣੀ ਪੜ੍ਹਦੇ ਨੇ ਤੇ ਉਹਨਾਂ ਨੇ ਕਿਉਂ ਕਦੀ ਕਰ ਲਿਆ ਜਿਉ ਸ਼ਰਦਾ ਦੇ ਵਾਸਤੇ ਤੁਸੀਂ ਕੀਤਾ ਮੰਨ ਲੋ ਆ ਵੀ ਗੁਰੂ ਨਾਨਕ ਸਾਹਿਬ ਨੂੰ ਤੁਸੀਂ ਬਹੁਤ ਸਤਿਕਾਰ ਦਿੰਦੇ ਹੋ ਮੰਨਦੇ ਹੋ ਸ਼ਰਦਾ ਵਾਸ ਕੀਤਾ ਤੇ ਉਹਨਾਂ ਨੇ ਅਜੇ ਤੱਕ ਕਿਉਂ ਨਹੀਂ ਕਰਤਾ ਤੁਹਾਡੇ ਆਪਣੀ ਨੇ ਨਾ ਜੀ ਅਬ ਹਮ ਲੋਕ ਤੋਂ ਸਮਾਜ ਕੇ ਛੋਟੇ ਸਦਸਾ ਹੈ ਇਹ ਤਾਂ ਭਾਈ ਹੁਣ ਤੁਸੀਂ ਕਿਸ਼ਨ ਜੀ ਵੇਖੋ ਇਹ ਡਿਫੈਂਡ ਕਰਨ ਵਾਸਤੇ ਆ ਹੁਣ ਇਹ ਡਿਫੈਂਡ ਕਰਨਾ ਤੁਸੀਂ ਆਪਣੇ ਆਪ ਨੂੰ ਨਹੀਂ ਮਤਲਬ ਬਾਕੀ ਅਬ ਕੀ ਹੈ ਅਸੀਂ ਲੋਕ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਸ਼ਰਧਾ اور ਸਮਰਪਣ ਸੇ ਹੈ ਅਬ ਅਣਜਾਣੇ ਮੈਂ ਜੋ ਵੀ ਗਲਤੀ ਹੋ ਗਈ ਬਸ ਇਹੀ ਤਾਂ ਕਰਕੇ ਤੇ ਤੁਹਾਨੂੰ ਬੜੇ ਪ੍ਰੇਮ ਸਤਿਕਾਰ ਨਾਲ ਗੱਲ ਕਰ ਰਿਹਾ ਨਹੀਂ ਤੇ ਮੇਰੀ ਟੋਨ ਇਹ ਨਹੀਂ ਹੁੰਦੀ ਮੇਰੀ ਭਾਸ਼ਾ ਸ਼ਾਇਦ ਇਹ ਨਾ ਹੁੰਦੀ ਮੈਂ ਇਸੇ ਕਰਕੇ ਤੁਹਾਡਾ ਸਤਿਕਾਰ ਕਰਦਾ ਵੀ ਤੁਸੀਂ ਬਹੁਤ ਵਧੀਆ ਗੱਲ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ ਗੁਰਬਾਣੀ ਪੜ੍ਹਦੇ ਹੋ ਗੁਰਾਂ ਦੇ ਪਾਚਾ ਦਾ ਹੈ ਨਾ ਉਹਨਾਂ ਨੂੰ ਪੂਜਦੇ ਹੋ ਪਰ ਇਹਦਾ ਮਤਲਬ ਇਹ ਨਹੀਂ ਨਾ ਹੈਗਾ ਵੀ ਤੁਹਾਨੂੰ ਕੋਈ ਲਾਇਸੈਂਸ ਮਿਲ ਗਿਆ ਵਾ ਵੀ ਤੁਸੀਂ ਜੋ ਤੁਹਾਡਾ ਦਿਲ ਕਰੂਗਾ ਤੁਸੀਂ ਉਹ ਕਰੋਗੇ ਨਹੀਂ ਨਹੀਂ ਐਸਾ ਕabhi ਸੁਪਨੇ ਮੇ ਵੀ ਨਹੀਂ ਸੋਚेंगे ہم لوگ اور ਨਾ ਕabhi ਇਸ ਤਰ੍ਹਾਂ ਕੀ ਬੇਅਦਬੀ ਕਰ ਸਕਤੇ ਹਨ ਤੁਸੀਂ ਇਹ ਕੰਮ ਕਰੋ ਵੇਖੋ ਮੈਂ ਤਾਂ ਕੋਈ ਨਹੀਂ ਹੈਗਾ ਕਿ ਤੁਹਾਨੂੰ ਇਹ ਗੱਲ ਕਵਾਂਗੇ ਮਾਫੀ ਮੰਗ ਲਓ ਜਾਂ ਮaaf ਕਰ ਦਾਂਗੇ ਜਾਂ ਇਦਾਂ ਦਾ ਮੇਰੇ ਮੂੰਹ ਤੇ ਵਰਡ ਹੈ ਨਹੀਂ ਨਾ ਮੇਰੀ ਔਕਾਤ ਆ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਮੇਰਾ ਵੀ ਸਾਰੇ ਆ ਕੇ ਜਲਦੀ ਤੋਂ ਜਲਦੀ ਇਹ ਨਹੀਂ ਤੁਹਾਡੀ ਟੀਮ ਆ ਸਮੇਤ ਉਸ ਬੱਚੇ ਦੇ ਤੇ ਅਕਾਲ ਤਖਤ ਸਾਹਿਬ ਆ ਕੇ ਤੇ ਪੇਸ਼ ਹੋ ਕੇ ਤੇ ਉਥੇ ਮਾਫੀ ਮੰਗੋ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਪ੍ਰੋਸੀਜਰ ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਪੈਰਾਂ ਜੁੜੀ ਲਾਈ ਜਾਵੇ ਜਾਂ ਕਿਸੇ ਇੱਕ ਦੀ ਲਾਈ ਜਾਵੇ ਕਿਉਂਕਿ ਅਕਾਲ ਤਖਤ ਸਾਹਿਬ ਦੀ ਵੀ ਇੱਕ ਮਰਿਆਦਾ ਵਾ ਜੀ ਜੀ ਉਥੇ ਆ ਕੇ ਪੇਸ਼ ਹੋਵੋ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਹੁਕਮ ਹੋਵੇ ਉਸ ਹੁਕਮ ਦੇ ਉੱਤੇ ਪਹਿਰਾ ਦਿਓ ਕਿਉਂਕਿ ਤੁਸੀਂ ਗਲਤੀ ਨਹੀਂ ਕੀਤੀ ਤੁਸੀਂ ਕੀਤਾ ਵੀ ਨਹੀਂ ਨਾ ਤੇ ਬਹੁਤ ਵੱਡਾ ਗਲਤ ਕੀਤਾ ਵਾ ਜੀ ਜੀ ਇਹ ਤੇ ਮੈਂ ਤੇ ਪੈ ਜੂਗੀ ਅੱਜ ਤੁਸੀਂ ਇਦਾਂ ਜੇ ਧੰਨਵਾਦ ਅਸੀਂ ਕਹਿੰਦੇ ਇਦਾਂ ਹੀ ਚਲੋ ਕੋਈ ਨਹੀਂ ਜੀ ਤੁਸੀਂ ਮਾਫੀ ਮੰਗ ਲਓ ਜਿਵੇਂ ਤੁਸੀਂ ਕਹਿ ਰਹੇ ਜੇ ਵੀ ਅਸੀਂ ਗੁਰਦਰਾ ਸਾਹਿਬ ਜਾ ਕੇ ਮਾਫੀ ਮੰਗ ਲਈ ਆ ਜਾਂ ਮੰਗ ਲਾਂਗੇ ਤੇ ਇਹ ਤਾਂ ਇਦਾਂ ਜੇ ਗੱਲ ਖਤਮ ਹੋ ਜਾਂਦੀ ਹੈ ਨਾ ਵੀਰ ਜੀ ਫੇਰ ਤਾਂ ਫੇਰ ਤਾਂ ਸਾਰੀ ਦੁਨੀਆ ਤੁਰ ਪੂ ਇਧਰ ਨੂੰ ਨਹੀਂ ਨਹੀਂ ਜੈਸਾ ਆਪ ਲੋ ਆਦੇਸ਼ ਦੇਂਗੇ ਹਮ ਲੋ ਸਿੰਧੀ ਸਮਾਜ ਚੜੋਲ ਕਬਈ ਕਰੇਗਾ ਤੁਸੀਂ ਆਪਣੇ ਜਿੰਨੇ ਤੁਹਾਡੇ ਮੋਤਬਰ ਨੇ ਉਹਨਾਂ ਨੂੰ ਲੈ ਕੇ ਤੇ ਜਿਹੜੇ ਤੁਹਾਡੇ ਉਹ ਜਿਹੜੀ ਉਹ ਸਾਰੇ ਸੰਗਤ ਸੀ ਉੱਥੇ ਜਿਨ੍ਹਾਂ ਨੇ ਗੁਨਾਹ ਕੀਤਾ ਵਾ ਸਬੇਤ ਉਸ ਉਸ ਮਨੁੱਖ ਦੇ ਜਾਂ ਬੱਚੀ ਦੇ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਵੀ ਉਹਨੇ ਸਰੂਪ ਧਾਰਿਆ ਸੀ ਸਾਰੇ ਜਾਣੇ ਜਲਦੀ ਤੋਂ ਜਲਦੀ ਜਿਹੜੀ ਵੀ ਡੇਟ ਜਿਹੜਾ ਵੀ ਦੇਣ ਆ ਉਹ ਨੰਬਰ ਤੁਹਾਡੇ ਕੋਲ ਮੇਰਾ ਆ ਗਿਆ ਤੁਸੀਂ ਦੱਸ ਦਿਓ ਜਾਂ ਤੁਸੀਂ ਆਪ ਸਿੱਧਾ ਜਾਂ ਗੁਰਪ੍ਰੀਤ ਸਿੰਘ ਰਿੰਕੂ ਵੀਰ ਜਿਹਦਾ ਤੁਹਾਡਾ ਜੇ ਕੰਟੈਕਟ ਹੈਗਾ ਵੀਰ ਨਾਲ ਤੇ ਤੁਸੀਂ ਉਹਨੂੰ ਵੀਰ ਨੂੰ ਮਿਲ ਲਓ ਠੀਕ ਹੈ ਜੀ ਜੀ ਤੇ ਉਹ ਤੁਹਾਨੂੰ ਗਾਈਡ ਕਰ ਦੇਗਾ ਉਹਨਾਂ ਦਾ ਚਲੋ ਇਹ ਸਤਕਾਰ ਪ੍ਰੇਮ ਪਿਆਰ ਨਾਲ ਬਣਿਆ ਵਾ ਉਹ ਇੱਥੇ ਗੱਲ ਕਰ ਲੈਣਗੇ ਜੀ ਇਹ ਮੇਰਾ ਵੀਰ ਬਹੁਤ ਜਲਦੀ ਬਿਨਾਂ ਦੇਰ ਕੀਤੇਆਂ ਸ਼੍ਰੀ ਅਕਾਲ ਤਖਸਾਲ ਸਾਹਿਬ ਪੇਸ਼ ਹੋ ਜਾਓਗੇ ਤੇ ਜੋ ਅਕਾਲ ਤਖਸਾਲ ਵੱਲੋਂ ਹੁਕਮ ਹੋਊਗਾ ਉਹਨੂੰ ਸਿਰ ਮੱਥੇ ਪ੍ਰਵਾਨ ਕਰੋ ਜੀ ਗਾਂ ਤੋਂ ਇਦਾਂ ਦੀ ਕੋਈ ਗਲਤੀ ਇਹ ਤਾਂ ਤੁਸੀਂ ਗਲਤੀ ਕੀਤੀ ਮੈਂ ਕਹਿੰਦਾ ਗੁਰੂ ਨਾਨਕ ਪਾਸ਼ਾ ਦੀ ਮੂਰਤੀ ਵੀ ਆਪਾਂ ਨਹੀਂ ਰੱਖਣੀ ਮਤਲਬ ਗੱਲ ਕੀ ਹੈ ਵੇਖੋ ਜੇ ਤੁਸੀਂ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਮੰਨਦੇ ਜੇ ਨਾ ਤੇ ਫਿਰ ਆਪਾਂ ਉਹਦੀ ਗੱਲ ਵੀ ਮੰਨਣੀ ਆ ਜੀ ਜੀ ਤੇ ਮਹਾਰਾਜ ਨੇ ਖੰਡਣ ਕੀਤਾ ਨਾ ਸਾਰੀ ਚੀਜ਼ਾਂ ਦਾ ਜੀ ਜੀ ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਣ ਕੀਤਾ ਹੋਇਆ ਜੀ ਜੀ ਤੇ ਜੇ ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਦੀ ਮੂਰਤੀ ਬਣਾ ਕੇ ਹੀ ਪੂਜਣ ਲੱਗ ਪਈਏ ਜਾਂ ਉਹਨਾਂ ਦਾ ਸਰੂਪ ਕਿਸੇ ਮਨੁੱਖ ਨੂੰ ਆਪਣੀ ਔਕਾਤ ਹੀ ਨਹੀਂ ਹੈਗੀ ਇੰਨੀ ਜੀ ਜਿੱਦਾਂ ਮਰਜ਼ੀ ਕੋਈ ਆਖੇ ਵੀ ਮੈਂ ਬਹੁਤ ਵੱਡਾ ਸੇਖ ਹਾਂ ਬਹੁਤ ਮਤਲਬ ਗੁਰੂ ਨਾਨਕ ਪਾਤਸ਼ਾਹ ਦੇ ਨੇੜੇ ਆ ਪਿਆਰ ਕਰਦਾ ਵਾਂ ਜਿੱਦਾਂ ਮਰਜ਼ੀ ਹੋ ਜੇ ਭਾਵੇਂ ਪਰ ਕਦੀ ਵੀ ਇੰਨੀ ਔਕਾਤ ਨਹੀਂ ਇੰਨਾ ਹੀਆ ਨਹੀਂ ਪੈ ਸਕਦਾ ਫੀਗੁਰਾਨ ਕੇ ਪਾਸ਼ਾ ਜੀ ਦੇ ਬਾਰੇ ਵੀ ਉਹਨਾਂ ਦਾ ਉਹਦਾਂ ਦਾ ਸੀ ਬਣ ਜੀਏ ਚਰਨਾ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ ਆਪਾਂ ਤਾਂ ਜੀ ਜੀ ਸੋਇਸ਼ ਕਰਕੇ ਮੇਰਾ ਭਰਾ ਬੜੀ ਬੜੇ ਪ੍ਰੇਮ ਪਿਆਰ ਨਾਲ ਮੈਂ ਵੇਖੋ ਤੁਹਾਨੂੰ ਬੇਨਤੀ ਕੀਤੀ ਆ ਨੰਬਰ ਲੈ ਕੇ ਤੁਹਾਡਾ ਵੀ ਤੁਸੀਂ ਇਹ ਜਿਹੜਾ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਇਹ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਕਰਕੇ ਜੀ ਅਕਾਲ ਤਖਤ ਸਾਹਿਬ ਪੇਸ਼ ਹੋ ਜਾਓ ਤੇ ਨਹੀਂ ਤੇ ਫਿਰ ਬਾਅਦ ਦੇ ਵਿੱਚ ਵੇਖੋ ਜੇ ਕੋਈ ਮਿਲਰਗਾ ਜਵਾਬੀ ਮਿਲ ਗਿਆ ਨਹੀਂ ਨਹੀਂ ਹਮ ਲਈ ਜਲਦ ਚੱਲਦੇ ਪੈਸੋ ਦਾ ਹਾਂ ਤਾਂ ਜੇ ਕੋ ਮਤਲਬ ਮਿਰਰ ਦਾ ਮਿਲਕ ਪਿਆ ਤੁਹਾਨੂੰ ਕੋ ਗਰੀਬੜਾ ਸਿੱਖ ਤੇ ਫਿਰ ਉਹ ਆਪਣੇ ਹਿਸਾਬ ਦੇ ਨਾਲ ਫੈਸਲਾ ਕਰੂਗਾ ਤੇ ਉਹ ਤੁਹਾਨੂੰ ਪਤਾ ਹੀ ਹੈ ਨਹੀਂ ਜੀ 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 ਹਾਂ ਹਮ ਲਈ ਜਲਦੀ ਪੈਸੋ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਤਾਂ ਦਸੀ ਇੱਕੇ ਬੀਤੇ ਦਿਨੀ ਇਹ ਪੂਰਾ ਮਾਮਲਾ ਸਾਹਮਣੇ ਆਇਆ ਸੀ ਜਦੋਂ ਕੁਝ ਤਸਵੀਰਾਂ ਵਾਇਰਲ ਹੋਈਆਂ ਸੀ ਜਿਸ ਵਿੱਚ ਇੱਕ ਵਿਅਕਤੀ ਗੁਰੂ ਨਾਨਕ ਦੇਵ ਜੀ ਦੇ ਪੇਸ ਵਿੱਚ ਦਿਖਾਈ ਦਿੱਤਾ ਸੀ ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਨੇ ਜੋੜ ਫੜਿਆ ਅਤੇ ਹੁਣ ਇਸ ਪੂਰੇ ਕਤਨਾਕਰਮ ਨੂੰ ਅੰਜਾਮ ਦੇਣ ਵਾਲੇ ਉਹ ਲੋਕ ਸਾਹਮਣੇ ਆਏ ਨੇ ਜਿਸ ਤੋਂ ਬਾਅਦ ਹੁਣ ਇਹਨਾਂ ਵਿਅਕਤੀਆਂ ਨੂੰ ਸ਼੍ਰੀ ਕਲਤਕ ਸਹਿਬਾਂ ਕੇ ਮੁਆਫੀ ਮੰਗਣ ਲਈ ਕਿਹਾ ਗਿਆ ਹੈ ਹਾਲਾਂਕਿ ਇਹਨਾਂ ਵੱਲੋਂ ਇਸ ਪੂਰੇ ਮਾਮਲੇ ਤੇ ਸ਼੍ਰੀ ਕਲਤਕ ਸਹਿਬ ਅੱਗੇ ਪੇਸ਼ ਹੋਇਆ ਜਾਂਦਾ ਹੈ ਜਾਂ ਫਿਰ ਨਹੀਂ ਇਹ ਵੀ ਵੇਖਣ ਵਾਲੀ ਗੱਲ ਹੋਵੇਗੀ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ